ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਬੁਟੀਕ 'ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ, ਆਪਾਂ ਸਟਾਲ ਰੈਡੀ ਕਰਨਾ ਹੈ। ਆਹ ਵਾਲੀਆਂ ਲੈਸਾਂ ਲਾਉਣੀਆਂ ਉਹਦੀ ਕੰਨੀ ਤੇ ਤੇ ਵਿੱਚੋਂ ਇਹਦੇ ਨਾਲ ਡੈਕੋਰੇਸ਼ਨ ਕਰਨੀ ਆ। ਆਹ ਵਾਲਾ ਗੋਟਾ ਪੱਤੀ ਲਾ ਕੇ ਆਹ ਵਾਲਾ ਆਪਣਾ ਹੈਗਾ ਇਹ ਸਟਾਲ। ਇਹਨੂੰ ਆਪਾਂ ਲੈਸਾਂ ਦੇ ਨਾਲ ਲਾ ਕੇ ਤਿਆਰ ਕਰਨਾ ਹੈਗਾ। ਵੀਡੀਓ ਨਾਲ ਬਣੇ ਰਹੋ ਜੀ, ਆਪਾਂ ਕਿਸ ਤਰ੍ਹਾਂ ਲਾਉਣੇ ਆ। ਪਹਿਲਾਂ ਆਪਾਂ ਇਹਦੀ ਜਿਹੜੀ ਆਹ ਕੰਨੀ ਆ, ਇਹਨੂੰ ਆਪਾਂ ਫੋਲਡ ਕਰਾਂਗੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਫੋਲਡ ਕਰਕੇ ਤੇ ਫਿਰ ਆਪਾਂ ਇਹਦੇ ਤੇ ਲਾਵਾਂਗੇ ਲੈਸ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਰੱਖ ਲੈਣਾ ਹੈਗਾ। ਇਹਨੂੰ ਡਬਲ ਫੋਲਡ ਕਰ ਲੈਣਾ। ਇਸ ਤਰ੍ਹਾਂ ਆਪਾਂ ਦੋਨੇ ਕੰਨੀਆਂ ਇਹਦੀਆਂ ਮੋੜ ਲਾਂਗੇ, ਫਿਰ ਆਪਾਂ ਇਹਦੇ ਤੇ ਲੈਸ ਲਾਵਾਂਗੇ। ਹਾਂਜੀ, ਆਪਾਂ ਕੰਨੀਆਂ ਤੇ ਨਿਸ਼ਾਨ ਉਹ ਲਾ ਕੇ ਨਾ ਸਿਲਾਈ ਦੋਨੇ ਸਾਈਡਾਂ ਤੇ ਕੰਨੀਆਂ ਤੇ ਸਿਲਾਈ ਲਾ ਲਈ। ਹੁਣ ਆਪਾਂ ਆਹ ਵਾਲੀਆਂ ਜਿਹੜੀਆਂ ਆਹ ਵਾਲਾ ਗੋਟਾ ਪੱਤੀ ਹੈ, ਇਹਦੇ ਨਾਲ ਆਪਾਂ ਇਹਦੇ ਤੇ ਡਿਜ਼ਾਈਨਿੰਗ ਕਰਨੀ ਆ। ਇਹਦੇ ਤੇ ਆਪਾਂ ਇਸ ਤਰ੍ਹਾਂ ਪਹਿਲਾਂ ਗੋਟਾ ਲਾਉਣਾ ਹੈਗਾ ਤੇ ਫਿਰ ਆਪਾਂ ਕੰਨੀਆਂ ਤੇ ਲੈਸ ਲਾਵਾਂਗੇ। ਇੱਥੇ ਇਸ ਤਰ੍ਹਾਂ
ਉੱਠ ਕੇ ਅੱਗ ਲੱਗ ਗਈ ਸਿਲੰਡਰ ਫਟ ਕੇ।
ਇੱਥੇ ਆਪਾਂ ਰੀਲ ਦੂਜੀ ਪਾਵਾਂਗੇ ਜੀ, ਇਹਦੇ ਨਾਲ ਦੀ, ਗੋਟਾ ਪੱਤੀ ਦੇ ਨਾਲ ਦੀ ਰੀਲ ਪਾਵਾਂਗੇ, ਨਹੀਂ ਤਾਂ ਫਿਰ ਨੀਲੇ ਰੰਗ ਦੀ ਰੀਲ ਉੱਪਰ ਦਿਸਦੀ ਆ। ਹਾਂਜੀ, ਆਪਾਂ ਇਸ ਤਰੀਕੇ ਨਾਲ ਹੁਣ ਆਪਾਂ ਲੈਸ ਲਾਉਣੀ ਸਟਾਰਟ ਕਰਾਂਗੇ। ਆਪਾਂ ਪਹਿਲਾਂ ਨਾ ਇਹਦੇ ਤੇ ਜਿਵੇਂ ਜਿਵੇਂ ਆਪਾਂ ਡਿਜ਼ਾਈਨਿੰਗ ਕਰਨੀ ਆ, ਉਸ ਤਰੀਕੇ ਨਾਲ ਇਹਦੇ ਤੇ ਜਾਣੀ ਕਿ ਨਿਸ਼ਾਨੀਆਂ ਲਾ ਲੈਣੀਆਂ। ਆਪਾਂ ਇਹਦੇ ਤੇ ਤਿੰਨ ਲਾਈਨਾਂ ਲਾਉਣੀਆਂ ਗੋਟਾ ਪੱਤੀ ਦੀਆਂ। ਆਪਾਂ ਪਹਿਲਾਂ ਉਹ ਨਿਸ਼ਾਨੀਆਂ ਲਾ ਲੈਣੀਆਂ ਵੀ ਕਿੰਨੇ ਕਿੰਨੇ ਡਿਫਰੈਂਸ ਤੇ ਉਹ ਆਪਣੀਆਂ ਜਿਹੜੀਆਂ ਨਿਸ਼ਾਨੀਆਂ ਏ ਉਹ ਸਹੀ ਤਰੀਕੇ ਨਾਲ ਲੱਗੀਆਂ ਹੋਣੀਆਂ ਚਾਹੀਦੀਆਂ ਏ, ਸਿੱਧੀਆਂ ਲੈਣਾ ਬਿਲਕੁਲ। ਫਿਰ ਆਪਾਂ ਇਸ ਤਰੀਕੇ ਨਾਲ ਧਰ ਕੇ ਤੇ ਆਪਾਂ ਇਹਦੇ ਤੇ ਲਾਵਾਂਗੇ ਸਿਲਾਈ। ਇਸ ਤਰ੍ਹਾਂ ਆਪਾਂ ਇਹਦੀਆਂ ਦੋ ਲੇਅਰਾਂ ਕੰਪਲੀਟ ਕਰ ਲਈਆਂ ਤੇ ਹੁਣ ਆਪਾਂ ਤੀਜੀ ਲੇਅਰ ਲਾਉਣੇ ਆ ਜੀ।
ਹਾਂਜੀ, ਹੁਣ ਆਪਾਂ ਲੈਸ ਨੂੰ ਪੁੱਠੀ ਕਰਕੇ ਧਰਾਂਗੇ ਤੇ ਆਪਾਂ ਜਿਹੜਾ ਆਪਣਾ ਸ਼ਾਲ ਆ ਉਹਨੂੰ ਸਿੱਧਾ ਕਰਕੇ ਧਰਾਂਗੇ। ਇਸ ਤਰ੍ਹਾਂ ਸਿਲਾਈ ਲਾਉਣੀ ਸਟਾਰਟ ਕਰਾਂਗੇ। ਇਹਨੂੰ ਰੈਡੀ ਕਰਕੇ ਮੈਂ ਤੁਹਾਨੂੰ ਦਿਖਾਉਣੀ ਆ ਵੀ ਤੁਸੀਂ ਦੱਸਣਾ ਹੈ ਵੀ ਤਾਂ ਆਪਣਾ ਜਿਹੜਾ ਸ਼ਾਲ ਆ ਇਹ ਕਿਸ ਤਰ੍ਹਾਂ ਦਾ ਵੀ ਦੇਖਣ ਦੇ ਵਿੱਚ ਸੁੰਦਰ ਲੱਗਦਾ। ਠੀਕ ਹੈ ਜੀ। ਇਹਦੀ ਕੰਨੀ ਕੰਨੀ ਤੇ ਆਪਾਂ ਸਿਲਾਈ ਲਾਵਾਂਗੇ। ਕੰਨੀ ਤੇ ਆ ਕੇ ਜੀ ਆਪਾਂ ਵਿੱਚ ਸੂਈ ਰੱਖ ਕੇ ਇਸੇ ਤਰ੍ਹਾਂ ਹੀ ਇੱਧਰਲੇ ਪਾਸੇ ਨੂੰ ਫੋਲਡ ਕਰਦੇ। ਕੰਨੀ ਤੇ ਆ ਕੇ ਜੀ ਆਪਾਂ ਸੂਈ ਨੂੰ ਵਿੱਚ ਰੱਖ ਲੈਣਾ ਇਹਦੇ, ਤੇ ਫਿਰ ਆਪਾਂ ਲੈਸ ਨੂੰ ਇਸ ਤਰੀਕੇ ਨਾਲ ਮੋੜ ਮੋੜ ਕਰ ਦੇਣਾ, ਇੱਧਰ ਨੂੰ ਮੋੜ ਦੇਣਾ, ਤੇ ਫਿਰ ਆਪਾਂ ਸਿਲਾਈ ਨੂੰ ਉਸੇ ਤਰ੍ਹਾਂ ਹੀ ਰੱਖਣਾ ਹੈਗਾ। ਇੱਥੋਂ ਆਪਾਂ ਇਸ ਤਰੀਕੇ ਨਾਲ ਕੋਨਾ ਨਿਕਲਿਆ ਹੋਊਗਾ, ਇਹਦੇ ਤੇ ਆਪਾਂ ਇੱਕ ਹੋਰ ਸਿਲਾਈ ਲਾਵਾਂਗੇ। ਠੀਕ ਆ ਜੀ। ਹਾਂਜੀ, ਆਪਾਂ ਇੱਕ ਇੱਕ ਸਿਲਾਈ ਕੰਪਲੀਟ ਕਰ ਲਈ। ਹੁਣ ਆਪਾਂ ਨਾ ਆਹ ਵਾਲੀ ਜਿਹੜੀ ਲੈਸ ਹੈਗੀ ਇਹਨੂੰ ਇਸ ਤਰੀਕੇ ਨਾਲ ਪਿੱਛੇ ਨੂੰ ਮੋੜ ਕੇ ਇਹਦੇ ਉੱਤੇ ਸਿਲਾਈ ਲਾਵਾਂਗੇ। ਆਪਣੇ ਕੋਨਿਆਂ ਨੂੰ ਚੰਗੀ ਤਰ੍ਹਾਂ ਨਿਕਲ ਆਉਣਗੇ ਨਾਲੇ ਤਾਂ, ਤੇ ਨਾਲੇ ਆਪਣੀ ਜਿਹੜੀ ਸਿਲਾਈ ਹੋ ਜੂਗੀ ਮਜ਼ਬੂਤੀ ਨਾਲ ਲੱਗ ਜੂਗੀ। ਇਹਦੇ ਤੇ ਆਪਾਂ ਡਬਲ ਸਿਲਾਈ ਲਾਵਾਂਗੇ। ਇਸ ਤਰ੍ਹਾਂ ਡੈਕੋਰੇਸ਼ਨ ਕਰਕੇ ਦੁਪੱਟਿਆਂ ਦਾ ਵੀ ਬਹੁਤ ਟ੍ਰੈਂਡ ਆ ਜੀ। ਬਸ ਆਪਣੀ ਆ ਲਾਸਟ ਸਿਲਾਈ ਆ, ਇਹਦੇ ਤੇ ਦੋ ਸਿਲਾਈਆਂ ਦੇ ਵਿੱਚ ਆਪਾਂ ਕੰਪਲੀਟ ਕਰ ਲੈਣਾ ਇਹਨੂੰ। ਜੀ ਆਪਾਂ ਕੰਪਲੀਟ ਕਰ ਲਿਆ ਆਪਣਾ ਸਟਾਲ ਸ਼ਾਲ ਲਾ ਕੇ ਲੈਸਾਂ। ਵੇਖੋ, ਮੈਂ ਥੰਬਨੇਲ ਲਾ ਦੂੰਗੀ।
ਤੇ ਆਹ ਵੀ ਦੇਖ ਲਓ ਤੁਸੀਂ, ਇੱਥੋਂ ਤੁਹਾਨੂੰ ਵਧੀਆ ਤਰੀਕੇ ਨਾਲ ਦਿਸ ਰਿਹਾ ਹੋਏਗਾ। ਆਹ ਵਾ ਦੇਖੋ, ਇੱਥੇ ਆਪਾਂ ਲੈਸ ਲਾਈ ਆ ਗੋਟਾ ਪੱਤੀ, ਆਹ ਕੰਨੀਆਂ ਤੇ ਲੈਸ ਲਾਈ ਆ, ਤੇ ਆਪਾਂ ਇੱਧਰਲੇ ਪਾਸੇ ਫੇਰ ਉਸੇ ਤਰ੍ਹਾਂ ਹੀ ਲੈਸ ਅਟੈਚ ਕੀਤੀ ਹੈ, ਇਹਨੂੰ ਡਿਜ਼ਾਈਨਿੰਗ ਦਿੱਤੀ ਹੈ। ਥੰਬਨੇਲ 'ਚ ਤੁਹਾਨੂੰ ਦਿਸ ਰਿਹਾ ਹੋਏਗਾ। ਦੇਖੋ, ਆਪਣਾ ਸਟਾਲ ਆ ਜਿਹੜਾ ਰੈਡੀ ਹੋ ਗਿਆ। ਠੀਕ ਹੈ ਜੀ। ਦੇਖੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।